ਲਗਭਗ ਪੰਜਾਹ ਫੁੱਟ ਦਾ ਪਾੜ ਆ ਜਿਹੜਾ ਪਿੱਛੇ ਪਿਆ, ਦੋ ਤਿੰਨ ਸੌ ਕਿੱਲੇ ਦੇ ਵਿੱਚ ਆ ਜਿਹੜਾ ਪਾਣੀ ਇਹ ਹੁਣ ਤੱਕ ਭਰ ਗਿਆ। ਸੜਕ ਆ ਜਿਹੜੀ ਉਹ ਪੱਟੀ ਆ। ਜਿਹੜਾ ਕਿਸਾਨਾਂ ਦਾ ਨੁਕਸਾਨ ਆ ਉਹ ਹੋ ਰਿਹਾ। ਨਹਿਰ ਸਾਰੀ ਇੱਕ ਸਾਈਡ ਤੇ ਬਣੀ ਹੋਈ ਆ। ਇਸ ਦੇ ਨਾਲ ਜਿਹੜਾ ਇੱਕ ਤਾਂ ਸੈਂਕੜੇ ਕਿਸਾਨਾਂ ਮਜ਼ਦੂਰਾਂ ਦੇ ਖੇਤਾਂ ਦੇ ਵਿੱਚ ਪਾਣੀ ਭਰਨਾ, ਘਰਾਂ 'ਚ ਪਾਣੀ ਭਰਨਾ, ਟੇਲਾਂ ਵਾਲੇ ਕਿਸਾਨ ਉਹ ਪਾਣੀ ਨੂੰ ਤਰਸ ਰਹੇ ਆ।
ਬੰਦੇ ਨੇ ਦਾਣੇ ਜਿਹੜੇ ਦੋ ਮਣ ਆ ਵਿਚਾਰਿਆਂ ਦੇ, ਉਹ ਵੀ ਡੁੱਬੀ ਜਾਂਦੇ ਨੇ। ਮਕਾਨ ਡਿੱਗਣ ਤੇ ਹੋਇਆ ਆ, ਖਿੱਚ ਖਿੱਚ ਕੇ ਵਿਚਾਰੇ ਗੱਟੇ ਬਾਹਰ ਕੱਢੀ ਜਾਂਦੇ ਨੇ। ਕੋਈ ਇੱਥੇ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਉਹ ਹਾਲ ਚਾਲ ਪੁੱਛਣ ਆਇਆ ਹੀ ਨਹੀਂ। ਤੇ ਕੀ ਕਰਨਗੇ ਵਿਚਾਰੇ ਦਿਹਾੜੀਦਾਰ ਜਿਹੜੇ ਚਾਰ ਮਣ ਦਾਣੇ ਇਹਨਾਂ ਦੇ, ਉਹ ਵੀ ਭਿੱਜ ਗਏ। ਕੀ ਖਾਣਗੇ, ਕਿੱਧਰ ਜਾਣਗੇ?
ਆਹ ਪਾਣੀ ਨੀਂਹ ਦੇ ਵਿੱਚੋਂ ਪੈ ਕੇ ਅੰਦਰ ਆਉਣਾ ਚਾਲੂ ਹੋ ਗਿਆ।
ਆ ਪਾਣੀ ਪੈ ਅੰਦਰ ਆਉਣਾ ਅੰਦਰ ਆਉਣਾ ਹੋ ਗਿਆ ਚੱਲ।
ਨੀਂਹ ਦੇ ਵਿੱਚੋਂ ਪੈ ਕੇ ਪਾਣੀ ਉਹਨਾਂ ਅੰਦਰ ਚਾਲੂ ਹੋ ਗਿਆ। ਇੰਨਾ ਪਾਣੀ ਰਾਤ ਇੱਕ ਦੋ ਵਜੇ ਦੀ ਨਹਿਰ ਟੁੱਟੀ ਆ ਤੇ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਆਇਆ। ਬੜੇ ਦੁੱਖ ਦੀ ਗੱਲ, ਗਰੀਬਾਂ ਦੀਆਂ ਛੱਤਾਂ ਵਿਚਾਰਿਆਂ ਦੀਆਂ ਆਹ ਵੇਖ ਲਓ ਤਰੇੜਾਂ ਆਉਣੀਆਂ ਚਾਲੂ ਹੋ ਗਈਆਂ। ਬੜੇ ਹਾਲਾਤ ਮਾੜੇ ਹੋ ਗਏ ਨੇ, ਪਰ ਵਿਚਾਰਾ ਗਰੀਬ ਬੰਦਾ ਕਰੂਗਾ ਕੀ? ਸੋਲਾਂ ਤਰੀਕ ਦੇ ਉੱਤੋਂ ਇਹਨਾਂ ਨੇ ਬੰਦੀ ਦੇ ਦਿੱਤੀ ਆ ਤੇ ਜ਼ਿਮੀਂਦਾਰਾਂ ਨੂੰ ਪਹਿਲਾਂ ਮਾਰਨ ਦੇ ਤੁਲੇ ਤੇ ਗਰੀਬ ਤਾਂ ਅੱਜ ਮਰ ਰਿਹਾ। ਵੇਖੋ ਪਾਣੀ ਆਉਣਾ ਚਾਲੂ ਹੋ ਗਿਆ, ਅੰਦਰਾਂ 'ਚ ਵੜਨਾ ਪਾਣੀ ਚਾਲੂ ਹੋ ਗਿਆ ਜੀ। ਆ ਵੇਖੋ ਜੀ, ਅਸੀਂ ਤੁਹਾਨੂੰ ਢਾਣੀ ਸ਼ਫੀ ਦੇ ਵਿੱਚ ਇੱਕ ਗਰੀਬ ਪਰਿਵਾਰ ਕੋਲੇ ਖੜੇ ਹਾਂ ਅਸੀਂ, ਉਹਨਾਂ ਦੇ ਘਰੇ ਪਾਣੀ ਵੜ ਚੁੱਕਿਆ। ਬਾਕੀ ਏਡੇ ਦੁੱਖ ਦੀ ਗੱਲ ਆ ਵੀ ਇੱਕ ਵਜੇ ਦੀ ਨਹਿਰ ਟੁੱਟੀ ਹੈ, ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਤੇ ਵਿਚਾਰਿਆਂ ਨੇ ਇਹਨਾਂ ਨੇ ਸਾਨੂੰ ਫੋਨ ਕੀਤਾ, ਅਸੀਂ ਨਹਿਰ ਵੀ ਜਾ ਕੇ ਦੇਖੀ, ਲਾਈਵ ਪਾਇਆ, ਤੁਹਾਨੂੰ ਲਾਈਵ 'ਚ ਤਸਵੀਰਾਂ ਵਿਖਾਈਆਂ ਨੇ। ਹੁਣ ਇਹਨਾਂ ਦੇ ਘਰ ਦੇ ਹਾਲਾਤ ਵੇਖ ਲਓ ਵੀ ਕੰਧ ਕ੍ਰੋਸ ਕਰਕੇ ਪਾਣੀ ਆ ਗਿਆ ਇੱਥੇ ਨੀਹਾਂ ਥਾਣੀ। ਬਾਕੀ ਤੁਹਾਨੂੰ ਆਪ ਦੱਸਣਗੇ ਅੰਕਲ ਜੀ ਤੇ ਆਂਟੀ ਜੀ।
ਮੈਂ ਸਤਨਾਮ ਸਿੰਘ ਢਾਣੀ ਸਾਹਿਬ ਦਾ ਰਹਿਣ ਵਾਲਾ ਹੈਗਾ। ਮੇਰੇ ਘਰ ਦੇ ਵਿੱਚ ਨਹਿਰ ਦਾ ਪਾਣੀ ਟੁੱਟ ਜਿਹੜੀ ਟੁੱਟੀ ਹੈ ਰਾਤ ਇੱਕ ਵਜੇ ਦੀ, ਸਾਰਾ ਪਾਣੀ ਮੇਰੇ ਘਰਾਂ ਦੇ ਵਿੱਚ ਵੜ ਗਿਆ। ਸਾਰੀ ਛੱਤਾਂ ਦੇ ਵਿੱਚ ਪਾਣੀ, ਨੀਹਾਂ ਦੇ ਵਿੱਚ ਪਾਣੀ, ਸਾਰੇ ਛੱਤਾਂ ਡਿੱਗਣ ਦੀ ਕਾਰਨ ਛੱਤਾਂ ਡਿੱਗਣ ਦਾ ਦਾ ਬਣਨ ਦਾ ਡਰ ਬਣਾ ਖੜ੍ਹਾ ਹੈ। ਅਤੇ ਅਸੀਂ ਹੁਣ ਸਰਕਾਰ ਕੋਲੇ ਮੰਗ ਕਰਦੇ ਹਾਂ ਕਿ ਵੀ ਇਹਦੀ ਕਾਰਵਾਈ ਕਰਵਾਈ ਜਾਵੇ ਅਤੇ ਤਾਂ ਕਿ ਸਾਡਾ ਕੋਈ ਟਾਈਮ ਪਾਸ ਹੋ ਸਕੇ।
ਇਹਨਾਂ ਦੇ ਨਿੱਕੇ ਨਿੱਕੇ ਬੱਚੇ ਨੇ, ਬੱਚਿਆਂ ਨੂੰ ਵਿਚਾਰਿਆਂ ਨੇ ਬਾਹਰ ਕੱਢ ਕੇ ਪਾਇਆ ਵੀ ਮਕਾਨ ਪਤਾ ਨਹੀਂ ਕਦੋਂ ਵੀ ਮਕਾਨ ਡਿੱਗ ਸਕਦੇ ਨੇ।
ਸਾ ਸਾਡੇ ਪਰਿਵਾਰ ਜਿਹੜਾ ਪਰਿਵਾਰ ਨਿੱਕੇ ਨਿੱਕੇ ਬੱਚੇ ਜਿਹੜੇ ਅਸੀਂ ਬਾਹਰ ਕੱਢ ਦਿੱਤੇ, ਅਸੀਂ ਤਾਂ ਸਾਨੂੰ ਖਤਰਾ ਹੈਗਾ ਵੀ ਸਾਡੀ ਛੱਤਾਂ ਡਿੱਗਣ ਦੇ ਵੀ ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਵੇ ਤਾਂ ਇਹਦੇ ਜ਼ਿੰਮੇਵਾਰ ਸਰਕਾਰ ਹੈਗੀ ਜਾਂ ਫਿਰ ਮਤਲਬ ਜੋ ਵੀ ਸਾਡੇ ਨਾਲ ਜੋ ਹੋ ਰਹੀ ਹੈ ਸਾਨੂੰ ਪਤਾ ਹੈ।
ਆ ਵੇਖੋ ਜੀ, ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਅਸੀਂ।
ਤੂੜੀਆਂ ਸਭ ਕੁਝ, ਸਭ ਫਸਲ ਸਾਰੀ ਡੁੱਬ ਗਈ ਆ।
ਆਹ ਵੇਖੋ ਸਾਹਮਣੇ ਆਹ ਦੀਵਾਰ ਉਤੋਂ ਦੀ ਵਿਖਾ ਰਹੇ ਵੀ ਪੰਜ ਪੰਜ ਛੇ ਛੇ ਫੁੱਟ ਪਾਣੀ ਭਰ ਗਿਆ ਨਾਲ।
ਫਸਲਾਂ ਵੀ ਡੁੱਬ ਗਈਆਂ ਸਾਡੀਆਂ।
ਇਧਰੋਂ ਸਾਹਮਣੇ ਸਾਹਮਣੇ ਸੜਕ ਵੀ ਕ੍ਰੋਸ ਕਰ ਗਿਆ ਪਾਣੀ, ਇਧਰੋਂ ਢਾਣੀ ਕਰਨੈਲ ਵਾਲੀ ਵੀ ਕ੍ਰੋਸ ਕਰ ਗਿਆ ਸੜਕ ਪਾਣੀ। ਦੋਵੇਂ ਬੰਨੇ ਸੜਕ ਤੇ ਪਾਣੀ ਆ ਇੰਨੀ ਜ਼ਬਰਦਸਤ। ਤੇ ਜਈ ਸਾਹਿਬ ਉੱਥੋਂ ਭੱਜ ਗਏ। ਉਹਨਾਂ ਤੋਂ ਅਸੀਂ ਸਵਾਲ ਪੁੱਛਿਆ ਤੇ ਜਈ ਸਾਹਿਬ ਉੱਥੋਂ ਭੱਜ ਗਏ, ਕਹਿੰਦੇ ਪਾਣੀ ਪਿੱਛੋਂ। ਹਾਂਜੀ ਸਾਥੀਓ, ਤੁਹਾਨੂੰ ਵਿਖਾ ਰਹੇ ਹਾਂ ਮਕਾਨ ਦੇ ਨਾਲ ਬਿਲਕੁਲ ਪਾਣੀ ਲੱਗ ਚੁੱਕਾ। ਪੰਜ ਪੰਜ ਫੁੱਟ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ। ਵੇਖੋ ਤੁਹਾਨੂੰ ਵਿਖਾ ਰਹੇ ਅਸੀਂ, ਕੈਮਰਾਮੈਨ ਨੂੰ ਕਹਾਂਗਾ ਵੀ ਦੂਰ ਤੱਕ ਵਿਖਾ ਦੇ। ਘੱਟੋ ਘੱਟ ਤਿੰਨ ਸੌ ਏਕੜ ਦੇ ਨੇੜੇ ਇੱਥੇ ਤਿੰਨ ਸੌ ਏਕੜ ਦੇ ਨੇੜੇ ਪਾਣੀ ਭਰ ਚੁੱਕਿਆ ਤੇ ਆਹ ਤੁਹਾਨੂੰ ਮਕਾਨ ਵਿਖਾ ਰਹੇ ਜਿਨ੍ਹਾਂ ਵਿਚਾਰਿਆਂ ਦਾ ਤੇ ਡੁੱਬ ਕੇ ਤਬਾਹ ਹੋ ਗਏ ਨੇ।
ਤਬਾਹੀ ਤਬਾਹੀ ਫਿਰ ਗਈ ਮਕਾਨਾਂ ਦੇ।
ਅਜੇ ਪਾਣੀ ਫੁੱਲ ਆਈ ਜਾਂਦਾ, ਮਗਰੋਂ ਪਾਣੀ ਅਜੇ ਨਹਿਰ ਬੰਦ ਨਹੀਂ ਕੀਤੀ ਤੇ ਆ ਸਭ ਦਿਹਾੜੀਦਾਰ ਵਿਚਾਰੇ ਮਜ਼ਦੂਰ ਬੰਦੇ ਨੇ ਜਿਨ੍ਹਾਂ ਦੇ ਸਾਰੇ ਮਕਾਨਾਂ 'ਚ ਪਾਣੀ ਪੈ ਗਿਆ। ਅਸੀਂ ਉੱਚੇ ਥਾਂ ਤੇ ਖਲੋ ਕੇ ਵੀਡੀਓ ਬਣਾਉਣਾ, ਪੰਜ ਪੰਜ ਫੁੱਟ ਪਾਣੀ ਪਿੱਛੇ ਸਾਰੇ ਖੜਾ ਆ। ਅਜੇ ਤੱਕ ਕੋਈ ਜੀਸੀਬੀ ਕੁਛ ਨਹੀਂ ਆਇਆ। ਇੱਥੋਂ ਪਿੰਡ ਵਾਲਿਆਂ ਨੇ ਕ- ਪੈਸੇ ਇਕੱਠੇ ਕਰਕੇ ਆ ਜੀਸੀਬੀ ਕਿਰਾਏ ਤੇ ਲਿਆ ਕੇ ਆਪਦਾ ਪਾਣੀ ਗਾਂਹ ਸੜਕ ਤੋੜ ਕੇ ਪਾਰ ਕੱਢਦੇ ਪਏ ਨੇ।
ਹਾਏ, ਆਹ ਤਾਂ ਡੱਬੀ ਜਾਂਦੀ ਮਕਾਨ ਤੇ।
ਆ ਦੋ ਤਿੰਨ ਢਾਣੀਆਂ ਸਾਰੀਆਂ ਇਹ ਸਾਰੀਆਂ ਡੁੱਬਣ ਦਾ ਖਤਰਾ ਹੈ ਜੇ ਅਜੇ ਤੱਕ ਕੋਈ ਘੰਟਾ ਦੋ ਘੰਟੇ ਨਹਿਰ ਨਾ ਬੰਦ ਕੀਤੀ। ਅਸੀਂ ਨਹਿਰ ਤੋਂ ਹੋ ਗਏ ਆਏ, ਉੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੋਈ ਜੀਸੀਬੀ ਨਹੀਂ ਆਈ, ਕੋਈ ਗੱਟਾ ਨਹੀਂ, ਕੋਈ ਬੰਦਾ ਨਹੀਂ ਉੱਥੇ, ਕੋਈ ਨਹੀਂ ਆਇਆ ਜੀ।
ਆਹ ਮਾਤਾ ਦਾ ਘਰ ਆ, ਵਿਚਾਰੀ ਆਪਦਾ ਦੁੱਖੜਾ ਰੋਣ ਡਈ ਆ। ਦੱਸੋ ਮਾਤਾ ਜੀ।
ਬੋਲ ਮਾਤਾ।
ਸਾਡਾ ਮਕਾਨ ਡਿੱਗੀ ਜਾਂਦਾ ਹੈ ਪਹਿਲੇ ਤੇ ਦੱਸ ਨਾ ਹੋ ਗਏ ਮਕਾਨ ਸਾਰੇ। ਅਸੀਂ ਕਿੱਥੇ ਜਾਵਾਂਗੇ ਤੇ ਕਿੱਥੇ ਰੁਲਾਂਗੇ?
ਬੜਾ ਦੁੱਖ ਆ, ਵਿਚਾਰੀ ਮਾਤਾ ਆਪਦਾ ਦੁੱਖੜਾ ਸੁਣਾਉਂਦੀ ਰੋਈ ਪਈ ਆ ਵੀ ਵਿਚਾਰੀ ਦੀ ਨੀਂਹ ਨਾਲ ਪਾਣੀ ਆ ਤੇ ਭਰ ਗਿਆ। ਆ ਵੇਖੋ ਤੁਹਾਡੇ ਸਾਹਮਣੇ। ਬੜੇ ਦੁੱਖ ਦੀ ਗੱਲ।
ਸਾਡੇ ਕੋਲੇ ਪ੍ਰਧਾਨ ਜੀ ਪਹੁੰਚੇ ਹੁਣ, ਬਖਸ਼ੀਸ਼ ਜੀ। ਇਹ ਵਿਚਾਰੇ ਪਹਿਲਾਂ ਨਹਿਰ ਤੋਂ ਪਾਰ ਗਏ, ਸਾਰਿਆਂ ਨੂੰ ਬੁਲਾਇਆ ਉੱਥੇ, ਉੱਥੇ ਕੋਈ ਨਹੀਂ ਪਹੁੰਚਿਆ ਹਾਲੇ। ਇਹ ਸਾਡਾ ਹਾਲ ਚਾਲ ਪੁੱਛਦੇ, ਹੋਰ ਸਾਡੇ ਕੋਲ ਕੋਈ ਨਹੀਂ ਆਇਆ।
ਆ ਅਸੀਂ ਨਹਿਰ ਟੁੱਟੀ ਹੈ ਕੱਲ੍ਹ ਰਾਤ ਨੂੰ ਅ, ਮੀਂਹ ਆਂਧੀ ਕਰਕੇ, ਉਸ ਨੂੰ ਅਸੀਂ ਬੰਨ ਰੋਕਣ ਲਈ, ਪਾਣੀ ਰੋਕਣ ਲਈ ਬੰਦ ਕਰ ਰਹੇ ਹਾਂ।
ਹੂੰ। ਅੱਛਾ।
ਘਰਾਂ ਵਿੱਚ ਪਾਣੀ ਵੜ ਰਿਹਾ।
ਅੱਛਾ, ਕਿੰਨੇ ਘਰਾਂ 'ਚ ਜਿਹੜਾ ਹੋ ਗਿਆ?
ਵਾਧੂ ਘਰ ਇੱਧਰੋਂ ਸਾਰੇ ਵੀ ਪਾਣੀ ਪਾਣੀ, ਕੰਧਾਂ ਡਿੱਗ ਗਈਆਂ ਤੇ ਘਰ ਡਿੱਗਣ ਵਾਲੇ।
ਅੱਛਾ, ਤੇ ਤੁਸੀਂ ਤਾਂ ਫਿਰ ਪਿੰਡ ਦੇ ਹੀ ਹੋ?
ਹਾਂਜੀ।
ਤੇ ਮਹਿਕਮੇ ਦੇ ਆਏ ਕੋਈ?
ਜੀ।
ਨਹੀਂ, ਫਿਰ ਪਿੰਡ ਵਾਲੇ ਤੁਸੀਂ ਜਿਹੜੇ ਮੁੰਡੇ ਸਾਰੇ ਇਕੱਠੇ ਹੋ ਕੇ ਕਰ ਰਹੇ ਹੋ ਕੰਮ?
ਹਾਂਜੀ, ਸਾਰੇ ਇਕੱਠੇ ਹੋ ਗਏ ਜੀ ਟਾਹਣੀਆਂ ਦੇ ਕੋਲੋਂ ਕੋਲੋਂ।
ਅੱਛਾ, ਕੌਣ ਕੌਣ ਇਕੱਠਾ ਹੋਇਆ ਜਿਹੜਾ ਢਾਣੀ ਚ ਕੌਣ? ਕਿੰਨੇ ਜਣੇ ਇਕੱਠੇ ਹੋਏ ਆ ਜਿਹੜਾ?
ਟਾਹਣੀ 'ਚ ਹੈਗੇ ਆ ਜੀ ਦਸ ਪੰਦਰਾਂ ਜਣੇ।
ਅੱਛਾ, ਮੁੰਡੇ ਮੁੰਡੇ ਤੇ ਕ- ਲੱਗੇ ਪਏ ਹੁਣ ਸਾਰੇ?
ਹਾਂਜੀ। ਹਾਂਜੀ, ਬਾਕੀ ਹਾਲੇ ਆਉਂਦੇ ਨੇ ਕਹਿੰਦੇ।
ਤੇ ਬੰਨ ਲਓਗੇ ਫਿਰ ਤੁਸੀਂ ਆਪ ਹੀ ਹੈਂ?
ਬੰਨ੍ਹ ਲਾਂਗੇ ਜੀ, ਬੰਨ੍ਹ ਲਾਂਗੇ।
ਕਹਿਣਾ ਤਾਂ ਸਰ ਤੁਹਾਡੇ ਸਾਹਮਣੇ ਹੀ ਵੇਖ ਲਓ ਜੀ ਕਿ ਸਵੇਰ ਰਾਤੀ ਇੱਕ ਵਜੇ ਦੀ ਨਹਿਰ ਟੁੱਟੀ ਹੈ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ। ਇਹ ਆਪ ਲੋਕਾਂ ਨੇ ਲਿਆ ਕੇ ਜੇਸੀਬੀ ਵਾਲਿਆਂ ਨੂੰ ਫੋਨ ਕਰਕੇ ਇੱਥੋਂ ਸੜਕ ਤੋੜ ਕੇ ਤੇ ਪਾਣੀ ਜਿਹੜਾ ਘਰਾਂ 'ਚ ਵੜਨ ਤੋਂ ਬਚਾਇਆ ਜੀ। ਗਰੀਬ ਲੋਕਾਂ ਦੇ ਵਿਚਾਰਿਆਂ ਦੇ ਘਰ ਨੇ, ਠੀਕ ਹੈ ਜੀ। ਕੋਈ ਜ਼ਿਮੀਂਦਾਰ ਵੀ ਕੋਈ ਜ਼ਿਆਦਾ ਤਕੜੇ ਨੇ, ਕਿੱਲੇ ਦੋ ਕਿੱਲਿਆਂ ਦੇ ਮਾਲਕ ਨੇ। ਆ ਸਾਡੇ ਭਰਾ ਦਾ ਨਰਮਾ ਵੀ ਤਹਿਸ ਨਹਿਸ ਹੋ ਗਿਆ, ਮੂੰਗੀ ਵੀ ਬੜੇ ਵੱਡੇ ਪੱਧਰ ਤੇ ਨਰਮਾ ਵੀ ਖਰਾਬ ਹੋਇਆ ਤੇ ਮੂੰਗੀ ਦੀ ਫਸਲ ਵੀ ਹੋਈ ਤੇ ਮੱਕੀ ਵੀ ਗਈ ਜੀ। ਜ਼ਮੀਨ ਵੀ ਠੇਕੇ ਤੇ ਲਈ ਹੈ ਸੱਤਰ ਪਝੱਤਰ ਹਜ਼ਾਰ ਨੂੰ, ਤੇ ਵਿਚਾਰਾ ਕੀ ਕਰੂਗਾ ਫਿਰ? ਇਹ ਸਰਕਾਰਾਂ ਕਹਿੰਦੀਆਂ ਵੀ ਜ਼ਿਮੀਂਦਾਰ ਉਹਨੇ ਫਾਹ ਲੈ ਲਿਆ ਤੇ ਫਾਹ ਹੀ ਲਊਗਾ, ਹੋਰ ਉਹ ਕਰੂਗਾ ਕੀ ਵਿਚਾਰਾ? ਕਿਸਾਨ ਤਾਂ ਅੱਗੇ ਦੁਖੀ ਹੈ, ਤੇ ਅੱਗੇ ਟੈਲਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਜਿਨ੍ਹਾਂ ਨੂੰ ਬਕੈਨ ਹੋ ਗਿਆ, ਜੰਡ ਵਾਲਾ, ਇਹਨਾਂ ਨੂੰ ਪਾਣੀ ਚਾਹੀਦਾ ਸੀਗਾ ਤੇ ਉਹ ਮਿਲ ਗਿਆ। ਸੋਲਾਂ ਤਰੀਕ ਦੀ ਇਹਨਾਂ ਨੇ ਨਹਿਰਬੰਦੀ ਕੀਤੀ ਹੈ। ਸਾਡੀ ਤਾਂ ਪਹਿਲਾਂ ਤੋਂ ਨਹਿਰਬੰਦੀ ਹੈ, ਪਹਿਲਾਂ ਵੀ ਪੰਦਰਾਂ ਦਿਨ ਨਹਿਰਬੰਦੀ ਟੁੱਟ ਗਈ ਸੀ, ਹੁਣ ਵੀ ਟੁੱਟ ਗਈ ਤੇ ਆ ਸੋਲਾਂ ਤਰੀਕ ਆਈ ਹੈ। ਬਹੁਤ ਵਧੀਆ ਕੰਮ ਕਰ ਰਿਹਾ ਪ੍ਰਸ਼ਾਸਨ, ਮਾੜਾ ਨਹੀਂ ਕਹਿ ਸਕਦੇ। ਇਹੋ ਜਿਹੇ ਬੰਦਿਆਂ ਨੂੰ ਤਾਂ ਮੈਂ ਕਹਿੰਦਾ ਵੀ ਭਗਵੰਤ ਮਾਨ ਉਹਦੇ ਨਾਲ ਰੱਖੇ, ਪੰਜਾਬ ਤਰੱਕੀ ਦੀ ਰਾਹ ਤੇ ਹੈ, ਬਹੁਤ ਤਰੱਕੀ ਦੀ ਰਾਹ ਤੇ ਚੱਲ ਗਿਆ ਪੰਜਾਬ।
ਇਹ Punjab Punjab ਡਿਸਟ੍ਰੀਬਿਊਟਰੀ ਹੈ ਜੀ, ਇਹ ਆਪਣੀ ਢਾਣੀ ਸਫੀ ਕੋਲ ਟੁੱਟੀ ਹੈ ਅਤੇ ਜਿਵੇਂ ਕੱਲ੍ਹ ਰਾਤ ਨੂੰ ਹਨ- ਤੇਜ਼ ਹਨੇਰੀ ਅਤੇ ਮੀਂਹ ਝੱਖੜ ਆਇਆ, ਉਸ ਕਾਰਨ ਡਾਫਾਂ ਬਹੁਤ ਲੱਗੀਆਂ ਜੀ ਅਤੇ ਓਵਰਫਲੋ ਹੋਣ ਕਰਕੇ ਟੁੱਟ ਗਈ। ਅਤੇ ਜਿਵੇਂ ਸਾਨੂੰ ਪਤਾ ਲੱਗਿਆ, ਰਾਤ ਨੂੰ ਦੋ ਵਜੇ ਪਤਾ ਲੱਗਿਆ ਸੀਗਾ, ਸਰਾਵਾਂ ਹੈੱਡ ਤੋਂ ਪਾਣੀ ਘਟਾ ਤਾ ਅਤੇ ਹੁਣ ਆਪਾਂ ਮਤਲਬ ਵੀ ਅੱਗੇ ਮਿੱਟੀ ਆਉਣ ਲੱਗੀ ਹੈ ਅਤੇ ਸੀਮੈਂਟ ਖਾਲੀ ਸੀਮੈਂਟ ਬੈਗ ਆ ਗਏ, ਉਹਨਾਂ ਨੂੰ ਭਰਨਾ, ਉਹ ਵੀ ਸਟਾਰਟ ਹੋਇਆ ਕੰਮ।
ਤੇ ਕੱਲ੍ਹ ਤੱਕ ਬੰਨੀ ਜਾਊਗੀ।
ਅੱਛਾ, ਕਿੰਨਾ ਕੁ ਪਾੜ ਕਿੰਨੇ ਫੁੱਟ ਦਾ ਹੈਗਾ ਤੇ?
ਇਹ ਜੀ ਘੱਟੋ ਘੱਟ ਪੰਜਾਹ ਫੁੱਟ ਦਾ ਪਾੜ ਹੈਗਾ ਮੌਕੇ 'ਤੇ। ਹਾਂਜੀ।
ਤੇ ਕਿ ਨੁਕਸਾਨ ਕੀ ਹੈ ਢਾਣੀਆਂ ਤੱਕ ਵੀ ਕਹਿੰਦੇ ਜਿਹੜਾ ਪਾਣੀ ਜਿਹੜਾ?
ਢਾਣੀਆਂ ਦਾ ਸੁਣਨ 'ਚ ਆਇਆ ਵੀ ਇੱਕ ਦੋ ਢਾਣੀਆਂ 'ਚ ਪਾਣੀ ਗਿਆ, ਬਾਕੀ ਖੇਤਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਕਣਕਾਂ ਵੱਢੀਆਂ ਸੀ, ਜ- ਜ਼ਮੀਨਾਂ ਵਿਹਲੀ ਸੀਗੀ, ਉਹ ਕੋਈ ਨੁਕਸਾਨ ਨਹੀਂ ਹੈਗਾ। ਤੇ ਢਾਣੀਆਂ ਸੁਣਨ 'ਚ ਇੱਕ ਦੋ ਢਾਣੀਆਂ 'ਚ ਪਾਣੀ ਗਿਆ ਜੀ।
ਅੱਛਾ, ਕਹਿੰਦੇ ਪਾਣੀ ਵੀ ਨਹੀਂ ਘਟਾਇਆ ਹੈ?
ਨਹੀਂ, ਪਾਣੀ ਘਟਾਤਾ ਜੀ, ਰਾਤ ਹੀ ਘਟਾਤਾ। ਤਿੰਨ ਵਜੇ ਜਿਵੇਂ ਸਾਨੂੰ ਪਤਾ ਲੱਗਾ ਪਾਣੀ ਘਟਵਾਤਾ। ਕਿ ਸਰਾਵਾਂ ਹੈਡ ਤੋਂ ਪਾਣੀ ਘਟਣਾ ਜੀ, ਟਾਈਮ ਲੱਗਣਾ, ਉੱਥੇ ਪਾਣੀ ਘਟ ਜੂਗਾ।
ਕਾਰਨ ਕੀ ਰਿਹਾ ਮੇਨ ਜਿਹੜਾ?
ਕਾਰਨ ਜੀ ਰਾਤ ਜਿਵੇਂ ਤੇਜ਼ ਹਨੇਰੀ ਤੇ ਮੀਂਹ ਆਇਆ ਤੇ ਉਸ ਕਾਰਨ ਕੀ ਦਰਖਤ ਡਿੱਗੇ, ਕਿੱਕਰ ਡਿੱਗੇ ਅੰਦਰ ਤੇ ਉਹ ਡਾਫ ਲੱਗੀ ਤੇ ਨਹਿਰ ਓਵਰਫਲੋ ਹੋ ਗਈ, ਟੁੱਟ ਗਈ ਜੀ।
ਕੱਲੀ ਆਈ ਹੈ ਜਾਂ ਹੋਰ ਕਿਤੇ ਵੀ ਕੋਈ ਨੁਕਸਾਨ ਜਿਹੜਾ ਹੈ?
ਨਹੀਂ ਨਹੀਂ ਜੀ ਨਹੀਂ, ਇਹੀ ਨਹਿਰ ਟੁੱਟੀ ਹੈ ਹੁਣ ਤਾਂ ਮੌਕੇ ਤੇ।
ਸਾਨੂੰ ਸਵੇਰੇ ਅੱਠ ਵਜੇ ਪਤਾ ਲੱਗਾ ਤੇ ਅਸੀਂ ਉਦੋਂ ਅੱਠ ਵਜੇ ਤੋਂ ਬਾਅਦ ਇੱਥੇ ਆਏ ਹਾਂ।
ਹੂੰ। ਅੱਛਾ।
ਆਣ ਕੇ ਪਤਾ ਲਿਆ ਕੋਈ ਇੱਥੇ ਆ- ਆਸੇ ਪਾਸੇ ਵਾਲਿਆਂ ਨੂੰ ਲੈ ਕੇ ਫਿਰ ਅਸੀਂ ਆ, ਅ, ਅ, ਤੋੜਿਆ, ਨਹੀਂ ਤਾਂ ਢਾਣੀ ਜਿਹੜੀ ਆ ਇਹ ਉਹਨੂੰ ਡ- ਮਕਾਨ ਡਿੱਗ ਜਾਣੇ ਸੀ।
ਹੂੰ।
ਇਹ ਆ ਪਾਣੀ ਤੋੜਨ ਕਰਕੇ ਹੁਣ ਦੋ ਦੋ ਫੁੱਟ ਪਾਣੀ ਥੱਲੇ ਚਲਿਆ ਗਿਆ ਤੇ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ।
ਅੱਛਾ। ਹੂੰ। ਹੂੰ।
ਉੱਥੇ ਨਹਿਰ ਤੇ ਵੀ ਗਏ, ਕੋਈ ਨਹੀਂ ਆਇਆ।
ਹੂੰ।
ਉੱਥੇ ਜੀ ਜੇਈ ਸਾਹਿਬ ਖੜੇ ਸੀ, ਉਹਨਾਂ ਨੂੰ ਅਸੀਂ ਪੁ- ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਆਪਦਾ ਮੋਟਰਸਾਈਕਲ ਲੈ ਕੇ ਭਜਾ ਕੇ।
ਹੂੰ। ਹੂੰ।
ਸਾਡੇ ਨਾਲ ਕਿਸੇ ਕੋਈ ਗੱਲਬਾਤ ਨਹੀਂ ਕੀਤੀ। ਆਪ ਹੀ ਬ- ਜਿੰਨੇ ਜ਼ਿਮੀਂਦਾਰ ਨੇ ਆਪੋ ਆਪਣਾ ਬਚਾਅ ਕਰਦੇ ਪਏ ਨੇ ਤੇ ਕਿਸੇ ਦਾ ਨਰਮਾ, ਕਿਸੇ ਨੇ ਪਨੀਰੀਆਂ ਬੀਜੀਆਂ ਸੀ ਝੋਨੇ ਦੀਆਂ, ਕਿਸੇ ਮੂੰਗੀ ਬੀਜੀ ਸੀ, ਸਾਰਾ ਜੀ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ।
ਢਾਣੀਆਂ ਦਾ ਵੀ ਨੁਕਸਾਨ ਵਿੱਚ ਆਂਦੇ, ਘਰਾਂ 'ਚ ਪਾਣੀ।
ਢਾਣੀਆਂ ਦੇ ਅੰਦਰ ਪਾਣੀ ਵੜ ਕੇ ਇੱਕ ਦ- ਦੋ ਦੋ ਮਣ ਦਾਣੇ ਸੀ ਜਿਨ੍ਹਾਂ ਦੇ, ਉਹ ਦਾਣੇ ਵੀ ਭਿੱਜ ਗਏ।
ਹੂੰ। ਹੂੰ।
ਤੂੜੀਆਂ ਜਿਹੜੀਆਂ ਨੇ ਉਹ ਆਹ ਸਾਹਮਣੇ ਤੁਹਾਡੇ ਵੇਖੋ ਧੜ ਲੱਗੀ, ਸਾਰਾ ਥੱਲੇ ਪਾਣੀ ਵੜ ਗਿਆ।
ਹੂੰ। ਹੂੰ।
ਹੁਣ ਕੀ ਪਾਊਗਾ ਮਾਲ ਨੂੰ? ਪਸ਼ੂ ਸਾਰੇ ਭੁੱਖੇ ਮਰਨਗੇ ਉਹਦੇ। ਹਾਂਜੀ, ਇਹ ਲੋਕਾਂ ਨੇ ਜੀ, ਲੋਕਾਂ ਤੋੜ ਕੇ ਨਾ ਤੋੜਦੇ ਫਿਰ ਜੀ ਆਹ ਸਾਰਾ ਅ, ਹੁਣ ਨੂੰ ਮਕਾਨ ਜਿਹੜੇ ਅੰਦਰ ਪਾਣੀ ਵੜ ਕੇ ਬਿਲਕੁਲ ਖਤਮ ਹੋ ਜਾਣੇ ਸੀ।
ਤੇ ਫਿਰ ਲੋਕਾਂ ਨੇ ਹੀ ਸੜਕ ਤੋੜੀ ਹੈ ਫਿਰ ਪਾਣੀ ਨੇ? ਹੂੰ।
ਹਾਂਜੀ, ਇਹ ਰਲ ਕੇ ਸਾਰਿਆਂ ਨੇ ਫਿਰ ਰਾਏ ਕਰਕੇ ਫਿਰ ਸੜਕ ਤੋੜੀ ਆ।
ਲੋਕਾਂ ਨੇ ਬਚਾਅ ਕੀਤਾ, ਪ੍ਰਸ਼ਾਸਨ ਨਹੀਂ ਆਇਆ ਕੋਈ?
ਹਾਂਜੀ, ਲੋਕਾਂ ਨੇ ਬਿਲਕੁਲ ਨਹੀਂ ਜੀ ਆਇਆ ਕੋਈ, ਜੇਸੀਬੀ ਨਹੀਂ ਲਿਆਂਦੀ।
ਹੂੰ।
ਅਸੀਂ ਆਪ ਜਾ ਕੇ ਜੇਸੀਬੀ ਲਿਆ ਕੇ ਫਿਰ ਆਹ ਸੜਕ ਤੋੜ ਕੇ ਪਾਣੀ ਕੱਢਿਆ ਇੱਧਰ।
ਹੂੰ। ਹਾਂਜੀ।
ਇਹ ਇਸ ਟਾਈਮ ਆਪਾਂ ਪੰਜਾਬ ਮਾਈਨਰ ਦੇ ਉੱਤੇ ਖੜੇ ਆ ਤੇ ਲਗਭਗ ਪੰਜਾਹ ਫੁੱਟ ਦਾ ਪਾੜ ਆ ਜਿਹੜਾ ਪਿੱਛੇ ਪਿਆ ਤੇ ਦੋ ਤਿੰਨ ਸੌ ਕਿੱਲੇ ਦੇ ਵਿੱਚ ਆ ਜਿਹੜਾ ਪਾਣੀ ਇਹ ਹੁਣ ਤੱਕ ਭਰ ਗਿਆ, ਕਿਉਂਕਿ ਪਾਣੀ ਇਸ ਥਾਂ ਦੇ ਉੱਤੇ ਆਪਾਂ ਦੇਖਦੇ ਹਾਂ ਤਾਂ ਚਾਰ ਚਾਰ ਪੰਜ ਪੰਜ ਫੁੱਟ ਪਰਲੀ ਸਾਈਡ ਤੇ ਖੜਾ ਹੋਇਆ ਤੇ ਪਿੱਛੇ ਨਾਲ ਸਫੀ ਵਾਲੀ ਢਾਣੀ ਆ। ਸਫੀ ਵਾਲੀ ਢਾਣੀ ਦੇ ਵਿੱਚ ਕੁਝ ਘਰਾਂ ਦੇ ਵਿੱਚ ਪਾਣੀ ਆ ਜਿਹੜਾ ਦਾਖਲ ਹੋਣ ਲੱਗਿਆ ਸੀ, ਤਾਂ ਪਿੰਡ ਦੇ ਲੋਕਾਂ ਤੇ ਪੰਚਾਇਤ ਨੇ ਇਕੱਠੇ ਹੋ ਕੇ ਸੜਕ ਆ ਜਿਹੜੀ ਉਹ ਪੱਟੀ ਆ। ਤਾਂ ਇਸ ਤੋਂ ਪਹਿਲਾਂ ਵੀ ਇਹ ਪੰਜਾਬ ਆ ਮਾਈਨਰ ਆ ਜਿਹੜੀ ਪਿੰਡ ਬੁਰਜ ਮਹਾਰ ਦੇ ਕੋਲੋਂ ਬਰੀਚ ਹੋਈ ਸੀ। ਤਾਂ ਲ- ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਪਾੜ ਆ ਜਿਹੜਾ ਉਹ ਆਪਣਾ ਵੱਧ ਰਿਹਾ। ਤਾਂ ਨਹਿਰ ਉੱਥੋਂ ਵੀ ਬਰੀਚ ਹੋਈ ਸੀ, ਅੱਜ ਇੱਥੋਂ ਵੀ ਬਰੀਚ ਹੋਈ ਆ। ਤਾਂ ਲਗਾਤਾਰ ਜਿਹੜਾ ਕਿਸਾਨਾਂ ਦਾ ਨੁਕਸਾਨ ਆ ਉਹ ਹੋ ਰਿਹਾ। ਅਸੀਂ ਨਹਿਰ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਵੀ ਇਹ ਬੇਨਤੀ ਕਰਦੇ ਹਾਂ ਵੀ ਸਮਾਂ ਰਹਿੰਦੇ ਇਸ ਨਹਿਰ ਦੀ ਮਿਣਤੀ ਕਰਾ ਕੇ ਨਹਿਰ ਆ ਜਿਹੜੀ ਉਹ ਸੈਂਟਰ 'ਚ ਬਣਾਈ ਜਾਵੇ। ਨਹਿਰ ਸਾਰੀ ਇੱਕ ਸਾਈਡ ਤੇ ਬਣੀ ਹੋਈ ਆ ਤੇ ਹਰ ਵਾਰੀ ਨਹਿਰ ਇਸੇ ਸਾਈਡ ਤੇ ਟੁੱਟ ਕੇ ਹੀ ਕਿਸਾਨਾਂ ਦੇ ਮਜ਼ਦੂਰਾਂ ਦਾ ਨੁਕਸਾਨ ਆ ਜਿਹੜਾ ਬਹੁਤ ਵੱਡੇ ਪੱਧਰ ਤੇ ਉਹ ਕਰਦੀ ਆ। ਤੇ ਨਾਲ ਅੱਜ ਦੀ ਇਸ ਬੰਦੀ ਦੇ ਨਾਲ ਜਿਹੜੇ ਕਿਸਾਨ ਪਿੱਛੇ ਟੇਲਾਂ ਤੇ ਬੈਠੇ ਆ, ਲਗਾਤਾਰ ਉਹ ਪਾਣੀ ਦੀ ਥੋੜ੍ਹ ਕਰਕੇ ਜੂਝ ਰਹੇ ਆ ਤੇ ਇਸ ਦੇ ਨਾਲ ਵੀ ਉਹਨਾਂ ਦੀ ਜਿਹੜੀ ਬੰਦੀ ਆ, ਪਾਣੀ ਦਾ ਜਿਹੜਾ ਨੁਕਸਾਨ ਹੋਣਾ। ਤੇ ਪਿਛਲੇ ਵੇਰੇ ਵੀ ਇਸੇ ਸਮੇਂ ਦੇ ਉੱਤੇ ਹੀ ਨਹਿਰ ਟੁੱਟੀ ਸੀਗੀ ਆ, ਸੋਮਵਾਰ ਦੀਆਂ ਬਾਰੀਆਂ ਉਹਨਾਂ ਦੀਆਂ ਉਦੋਂ ਵੀ ਖਰਾਬ ਹੋਈਆਂ ਸੀ। ਤੇ ਅੱਜ ਇਸ ਦੇ ਨਾਲ ਜਿਹੜਾ ਇੱਕ ਤਾਂ ਸੈਂਕੜੇ ਕਿਸਾਨਾਂ ਮਜ਼ਦੂਰਾਂ ਦੇ ਖੇਤਾਂ ਦੇ ਵਿੱਚ ਪਾਣੀ ਭਰਨਾ, ਘਰਾਂ 'ਚ ਪਾਣੀ ਭਰਨਾ, ਤੇ ਨਾਲ ਜਿਹੜੇ ਟੇਲਾਂ ਵਾਲੇ ਕਿਸਾਨ ਉਹ ਪਾਣੀ ਨੂੰ ਤਰਸ ਰਹੇ ਆ ਤੇ ਉਹਨਾਂ ਦੀਆਂ ਵੀ ਬਿਜਾਈਆਂ ਜਿਹੜੀਆਂ ਲੇਟ ਹੋਣੀਆਂ। ਤੇ ਨਹਿਰ ਮਹਿਕਮਾ ਇਹ ਨਾ ਹੁਣ ਕਵੇ ਵੀ ਇਸ ਸਮੇਂ ਫਸਲਾਂ ਦਾ ਜਿਹੜੀ ਕਟਾਈ ਹੋ ਗਈ ਸੀ ਤੇ ਨੁਕਸਾਨ ਬਹੁਤ ਥੋੜਾ ਹੋਇਆ, ਜਦੋਂ ਕਿ ਨੁਕਸਾਨ ਆ ਜਿਹੜਾ ਬਹੁਤ ਵੱਡੀ ਮਾਤਰਾ ਤੇ ਵੱਡੇ ਪੱਧਰ ਤੇ ਹੋਇਆ।
ਕੀ ਮੰਨਦੇ ਹੋ, ਲਾਪਰਵਾਹੀ ਹੈ ਜਿਹੜੀ ਨਹਿਰੀ ਮਹਿਕਮੇ ਦੀ ਹੈਗੀ? ਪਤਾ ਹੈਗਾ ਕਿ ਵੀ ਜਿਹੜਾ ਹਨੇਰੀ ਝੱਖੜ ਜਿਹੜਾ ਚੱਲ ਰਿਹਾ ਹੈ, ਜਾਂ ਕਿੱਥੋਂ ਜਿਹੜੀ ਕਮਜ਼ੋਰ ਹੈਗੀ ਆ?
ਇੱਕ ਤਾਂ ਇਹ ਪਰਲੀ ਸਾਈਡ ਸਾਰੀ ਕਮਜ਼ੋਰ ਆ ਤੇ ਦੂਜਾ ਨਹਿਰ ਮਹਿਕਮੇ ਦੀ ਲਾਪਰਵਾਹੀ ਵੀ ਆਪਾਂ ਕਹਿ ਸਕਦੇ ਹਾਂ ਵੀ ਸਮਾਂ ਰਹਿੰਦੇ ਜਿਹੜੇ ਇਹਤਿਆਤਨ ਪ੍ਰਬੰਧ ਮਹਿਕਮਾ ਕਰ ਸਕਦਾ ਉਹ ਕਰੇ। ਜਿਵੇਂ ਹੁਣ ਆਪਾਂ ਸਾਈਡ ਦੇ ਬੰਨੇ ਦੇ ਉੱਤੇ ਖੜੇ ਆ, ਘੱਟੋ ਘੱਟ ਵੀ ਸੱਤ ਸੱਤ ਫੁੱਟ ਤੱਕ, ਛੇ ਛੇ ਫੁੱਟ ਤੱਕ ਜਿਹੜੇ ਕੋਈ ਨਿੱਕੇ ਮੋਟੇ ਦਰਖਤ ਆ ਜਿਹੜਾ ਜਾਂ ਕੋਈ ਸੁੱਕਿਆ ਹੋਇਆ ਦਰਖਤ ਆ, ਜਾਂ ਆਪਾਂ ਨੂੰ ਇਹ ਲੱਗਦਾ ਵੀ ਇਹ ਨਹਿਰ ਦਾ ਨੁਕਸਾਨ ਕਰ ਸਕਦਾ, ਤੇ ਸਮਾਂ ਰਹਿੰਦੇ ਉਹਨਾਂ ਦੀ ਸਾਫ਼ ਸਫਾਈ ਆ ਜਿਹੜਾ ਉਹ ਨਹਿਰ ਮਹਿਕਮਾ ਕਰਾਉਂਦਾ ਰਵੇ ਤਾਂ ਇਹ ਨੁਕਸਾਨ ਆ ਜਿਹੜੇ ਬਹੁਤ ਹੱਦ ਤੱਕ ਰੋਕੇ ਜਾ ਸਕਦੇ ਆ।
ਹਾਂਜੀ।
ਇਹਦੇ ਨਾਲ ਹੀ ਜੀ ਇਹ ਮਕਾਨਾਂ ਦਾ ਹੈਗਾ ਜੀ, ਥੋੜ੍ਹਾ ਜਿਹਾ ਪਾਣੀ ਨਾਲ ਲੱਗ ਗਿਆ ਜੀ, ਕਿਉਂਕਿ ਕਿ ਆਪਣੇ ਕਈਆਂ ਦੀ ਭਰਤੀ ਬਹੁਤ ਥੱਲੇ ਪਈ ਹੋਈ ਜੀ।
ਹੂੰ
ਭਰਤੀ ਕ- ਥੱਲੇ ਕਰਨ ਕਰਕੇ ਪਾਣੀ ਅੰਦਰ ਜਾਣ ਲੱਗ ਗਿਆ ਜੀ ਮਕਾਨਾਂ ਦੇ। ਕੁਛ ਫਸਲਾਂ ਬੀਜੀਆਂ ਹੋਈਆਂ ਜੀ, ਮੂੰਗੀ ਵਗੈਰਾ, ਕਿਸੇ ਤੂੜੀ ਬਣਾਉਣ ਵਾਲੀ ਹੈਗੀ ਹੈ, ਉਹਦੇ ਕਰਕੇ ਨੁਕਸਾਨ ਹੋਇਆ ਜੀ ਡੰਗਰਾਂ ਦਾ, ਫਸਲਾਂ ਦਾ, ਪੱਠਿਆਂ ਦਾ, ਬਹੁਤ ਜ਼ਿਆਦਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ ਜੀ।
ਹੂੰ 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 ਇਹ ਕਿਹੜੀ ਨਹਿਰ ਹੈਗੀ ਆ ਜਿਹੜੀ?
ਇਹ ਪੰਜਾਬਾ ਨਹਿਰ ਹੈ ਜੀ।
ਕਿੰਨੇ ਕੁ ਫੁੱਟ ਜਿਹੜਾ ਪਾੜ ਹੈ?
ਇਹ ਪੰਜਾਹ ਫੁੱਟ ਤੋਂ ਜ਼ਿਆਦਾ ਹੈ ਜੀ। ਹਾਂਜੀ ਹਾਂ।
ਅੱਛਾ, ਕਿੰਨੇ ਕੁ ਵਜੇ ਟੁੱਟੀ?
ਇਹ ਚਾਰ ਵਜੇ ਅਸੀਂ ਉੱਠੇ ਸੀ, ਉਦੋਂ ਟੁੱਟੀ ਹੋਈ ਸੀ ਤਕਰੀਬਨ।
ਹੂੰ ਤੇ ਫਿਰ ਦੱਸਿਆ ਮਹਿਕਮੇ ਨੂੰ?
ਮਹਿਕਮੇ ਨੂੰ ਸਵੇਰੇ ਦੱਸਿਆ ਜੀ, ਕੋਈ ਜਾਂਚ ਪੜਤਾਲ ਕੁਛ ਵੀ ਨਹੀਂ ਹੋਈ ਜੀ। ਹਜੇ ਤੱਕ ਵੀ ਪਾਣੀ ਚੱਲੀ ਜਾਂਦਾ ਜੀ, ਬੰਦ ਨਹੀਂ ਹੋਇਆ।
ਹੂੰ
ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਨਾ ਨਹਿਰ ਦਾ ਪਹੁੰਚਿਆ ਜੀ, ਕੋਈ ਵੀ ਮੁਲਾਜ਼ਮ ਨਹੀਂ ਪਹੁੰਚਿਆ ਜੀ।
ਕਹਿੰਦੇ ਪਹਿਲਾਂ ਵੀ ਟੁੱਟ ਜਾਂਦੀ ਹੈ।
ਹਾਂਜੀ, ਪਹਿਲਾਂ ਇੱਕ ਵਾਰੀ ਦੋ ਕੁ ਮਹੀਨੇ ਪਹਿਲਾਂ ਅਸੀਂ ਦੱਸਿਆ ਸੀ, ਕੰਪਲੇਂਟ ਲਿਖਾਈ ਸੀ ਜੀ।
ਹੂੰ
ਅਸੀਂ ਮੈਂ ਗਿਆ ਸੀ ਨਹਿਰ 'ਤੇ ਜੀ।
ਹੂੰ
ਇਹ ਪਟੜੀ ਨਾਲੇ ਚੱਲਦੀ ਤਾਂ ਹੈ ਨਹੀਂ ਜੀ, ਅੱਗੇ ਗੇਟ ਲੱਗਿਆ ਹੋਇਆ ਜੀ।
ਹੂੰ ਹੂੰ
ਗੇਟ ਲੱਗਣ ਕਰਕੇ ਪਟੜੀ ਬੰਦ ਹੈਗੀ ਜੀ। ਪਟੜੀ ਬੰਦ ਹੋਣ ਕਰਕੇ ਜਦੋਂ ਮੈਂ ਗਿਆ ਦੋ ਕੁ ਮਹੀਨੇ ਪਹਿਲਾਂ ਤਾਂ ਮੈਂ ਵਿੱਚ ਹੀ ਧੱਸ ਗਿਆ ਜੀ ਅੱਧੇ ਨਾਲ ਜ਼ਿਆਦਾ। ਫਿਰ ਮੈਂ ਘਰੇ ਆ ਕੇ ਕਿਹਾ ਜੀ, ਫਿਰ ਇੱਥੇ ਐਸ ਡੀ ਓ ਭੁੱਲਰ ਸਾਹਿਬ ਰਿਟਾਇਰਮੈਂਟ ਆ, ਉਹਨਾਂ ਨੂੰ ਦੱਸਿਆ।
ਹੂੰ
ਉਹਨਾਂ ਨੇ ਆ ਕੇ ਫਿਰ ਮਾੜਾ ਮੋਟਾ ਮਿੱਟੀ ਵਗੈਰਾ ਲਵਾਈ, ਪਰ ਉਦੋਂ ਪੂਰਾ ਪ੍ਰਬੰਧ ਨਹੀਂ ਉਹ ਕੀਤਾ ਜੀ। ਉਸ ਪ੍ਰਬੰਧ ਨਾ ਕਰਨ ਕਰਕੇ ਨਹਿਰ ਦੁਬਾਰਾ ਟੁੱਟ ਗਈ।
ਨੁਕਸਾਨ ਫਿਰ ਹੋ ਸਕਦਾ ਵੱਡਾ ਜਿਹੜਾ ਇਹਦੇ ਨਾਲ, ਜੇ ਮਹਿਕਮੇ ਨੇ ਧਿਆਨ ਨਾ ਦਿੱਤਾ।
ਹਾਂਜੀ, ਹੋ ਮਕਾਨ ਮਕਾਨਾਂ ਦਾ ਜ਼ਿਆਦਾ ਨੁਕਸਾਨ ਹੈ ਜੀ, ਹੋਰ ਫਸਲਾਂ ਦਾ ਹੈਗਾ ਜੀ ਬਸ।
ਹੂੰ ਹੂੰ ਫਸਲਾਂ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਮੰਗ ਤਾਂ ਇਹ ਹੈਗੀ ਜੀ, ਜਿਹੜਾ ਹੈਗਾ ਇੱਕ ਤਾਂ ਇਹਨੂੰ ਪੂਰੀ ਚੰਗੀ ਤਰ੍ਹਾਂ ਤੋੜ ਤੱਕ ਮੁਰੰਮਤ ਕੀਤੀ ਜਾਵੇ ਇਸ ਨਹਿਰ ਦੀ, ਮਹਿਕਮੇ ਨੂੰ ਕਹਿੰਦੇ ਆ। ਕੋਈ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਹੋ ਜੇ।